ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹੋਰ ਦੱਸੋ, ਸਾਰੇ ਠੀਕ ਹੋ? ਅਸੀਂ ਜਾ ਰਹੇ ਹਾਂਗੇ ਪਟਿਆਲੇ, ਕੰਮ ਆਗਾ ਛੋਟਾ ਮੋਟਾ ਜਿਹਾ ਇੱਕ ਦੋ, ਨਾਲੇ ਤਾਂ ਨਿਬੇੜਾਂਗੇ। ਤੇ ਹੁਣ ਰਸਤੇ ਦੇ ਵਿੱਚ ਗੁਰਦੁਆਰਾ ਸੇਖੂਪੁਰ ਸਾਹਿਬ ਆਉਣ ਵਾਲਾ ਗਾ। ਅੱਜ ਸੰਤਾਂ ਦੇ ਦੀਵਾਨ ਨੇ ਜੀ, ਭਾਈ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਦੇ। ਕਾਫੀ ਇਕੱਠ ਹੁੰਦਾ ਗਾ ਉੱਥੇ, ਤੁਹਾਨੂੰ ਦਿਖਾਉਂਦੇ ਆਂਗੇ ਤੇ ਤੁਹਾਨੂੰ ਦਿਖਾਵਾਂਗੇ ਕਿਵੇਂ ਉੱਥੇ ਟ੍ਰੈਫਿਕ ਦੀਆਂ ਲਾਈਨਾਂ ਲੱਗਦੀਆਂ ਨੇ, ਕਿੰਨੀ ਟ੍ਰੈਫਿਕ ਹੁੰਦੀ ਹੈਗੀ ਉੱਥੇ। ਬਣੇ ਰਹੋ ਤੁਸੀਂ ਵੀਡੀਓ ਦੇ ਨਾਲ, ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ, ਤਾਂ ਜੋ ਜਿਹੜੀ ਹੋਰ ਵੀ ਆਪਣੇ ਸਬਸਕ੍ਰਾਈਬਰ ਨੇ, ਆਪਣੇ ਫੋਲੋਵਰ ਨੇ, ਉਹ ਵੀ ਦੇਖਣ ਵੀ ਕਿੰਨਾ ਇਕੱਠ ਕਰ ਜਾਂਦੇ ਨੇ ਬਾਬਾ ਰਣਜੀਤ ਸਿੰਘ ਜੀ ਢੱਡਰੀਆਂ ਵਾਲੇ। ਤੁਹਾਨੂੰ ਟ੍ਰੈਫਿਕ ਤੋਂ ਦੇਖ ਕੇ ਹੀ ਅੰਦਾਜ਼ਾ ਲੱਗ ਜਾਣਾਗਾ। ਤੇ ਚਲੋ ਫਿਰ ਤੁਹਾਨੂੰ ਦਿਖਾਉਂਦੇ ਆਂਗੇ ਟ੍ਰੈਫਿਕ ਕਿੰਨੀ ਆ। ਚਲੋ ਫਿਰ ਚੱਲੀਏ। ਗੁਰਦੁਆਰਾ ਸੇਖੂਪੁਰ ਸਾਹਿਬ ਆ ਗਏ ਜੀ ਪਟਿਆਲੇ ਕੋਲੇ, ਤੇ ਅੱਜ ਸੰਤ ਜੀ ਦੇ, ਬਾਬਾ ਰਣਜੀਤ ਸਿੰਘ ਜੀ ਢੱਡਰੀਆਂ ਵਾਲੇ ਦੇ ਦੀਵਾਨ ਨੇਗੇ। ਤੇ ਆਹ ਦੇਖੋ ਕਿੰਨੀ ਸੰਗਤ ਆ ਗਈ। ਮੈਨੂੰ ਲੱਗਦਾ ਗਾ ਵੀ ਜਿੰਨੇ ਵੀ ਹੁਣ ਤੱਕ ਸਭ ਤੋਂ ਵੱਧ ਸੰਗਤ ਆਉਂਦੀ ਆ, ਬਾਬਾ ਰਣਜੀਤ ਸਿੰਘ ਜੀ ਢੱਡਰੀਆਂ ਵਾਲਿਆਂ ਦੇ ਦੀਵਾਨਾਂ ਤੇ ਆਉਂਦੀ ਆ। ਬਹੁਤ ਦੇਖਦੇ ਆ, ਰਿਕਾਰਡ ਤੋੜਦੇ ਨੇ ਬਾਬਾ ਜੀ। ਦੇਖੋ ਆਹ ਸਾਹਮਣੇ ਇੱਧਰ ਗੁਰੂ ਘਰ ਹੈਗਾ ਬਾਬਾ ਜੀ ਦਾ।
ਚੱਲਦੇ ਨੇ।
ਹਾਂ, ਦੀਵਾਨ ਚੱਲ ਰਹੇ ਨੇਗੇ ਹਜੇ। ਇੱਧਰ ਸਾਹਮਣੇ ਗੁਰੂ ਘਰ ਆ ਜੀ, ਤੁਸੀਂ ਦੇਖ ਸਕਦੇ ਹੋਗੇ ਸਾਹਮਣੇ ਕਾਫੀ ਜਿਹੜਾ ਸੰਗਤ ਦਾ ਰਸ਼ ਹੈਗਾ ਪੂਰਾ। ਦੇਖੋ ਸਾਹਮਣੇ ਗੁਰੂ ਘਰ ਆ ਬਾਬਾ ਜੀ ਦਾ। ਸਾਹਮਣੇ ਬਾਬਾ ਜੀ ਦਾ ਪੋਸਟਰ ਲੱਗਿਆ ਹੋਇਆ ਬੜਾ ਵਧੀਆ, ਤੁਸੀਂ ਦੇਖ ਸਕਦੇ ਹੋਗੇ। ਬਾਕੀ 12 ਫਰਵਰੀ 2026 ਨੂੰ ਮਾਘ ਦੀ ਸੰਗਰਾਂਦ ਨੂੰ 12 ਤੋਂ ਲੈ ਕੇ 4 ਵਜੇ ਤੱਕ ਫਿਰ ਬਾਬਾ ਜੀ ਦੇ ਦੀਵਾਨ ਨੇ, ਉਹ ਲਿਖਿਆ ਹੋਇਆ ਹੈਗਾ ਸਾਹਮਣੇ। ਦੇਖੋ ਸੰਗਤ, ਦੇਖੋ ਸੰਗਤ ਦਾ ਪੂਰਾ।
ਉਹ ਪੈ ਗਏ ਨੇ ਨਾ, ਪੈ ਗਏ ਨੇ। ਹੈ ਵੀ ਤਾਂ ਹੀ ਸੰਗਤ ਤੁਰੀ ਆਉਂਦੀ ਹੈ।
ਹਾਂਜੀ ਹਾਂ, ਸੰਗਤ ਤੁਰ ਰਹੀ ਹੈਗੀ, ਭੋਗ ਪੈ ਗਏ ਮੈਨੂੰ ਲੱਗਦਾ।
2-3 ਕਿਲੋਮੀਟਰ ਦੇ ਸਾਧਨ ਹੀ ਖਲੋਤੇ ਨੇ।
ਹਾਂ, ਦੇਖੋ ਪੂਰੇ ਉਹ ਕਿੱਥੇ ਤੱਕ, ਜਿੱਥੇ ਤੱਕ ਨਿਗਾਹ ਜਾ ਰਹੀ ਹੈ, ਦੋਨੇ ਪਾਸਿਆਂ ਤੋਂ ਰੋਡ ਭਰੇ ਪਏ ਨੇਗੇ।
ਤਿੰਨ ਤੇ ਦੋ ਪਾਸੇ ਰੋਡ ਭਰੇ ਪਏ।
ਇੰਨੀ ਸੰਗਤ ਬਹੁਤ ਘੱਟ ਦੇਖਣ ਨੂੰ ਮਿਲਦੀ ਹੈ, ਕਿਤੇ ਵੀ ਕਿਸੇ ਵੀ ਪ੍ਰਚਾਰਕ ਕੋਲੇ ਇਕੱਠੀ ਨਹੀਂ ਹੁੰਦੀ ਇੰਨੀ ਸੰਗਤ। ਦੇਖੋ, ਅਸੀਂ ਹੁਣ ਪਹੁੰਚਣ ਵਾਲੇ ਹਾਂ ਜੀ ਪਟਿਆਲੇ, ਅਸੀਂ ਪਸਿਆਣੇ ਪਹੁੰਚ ਗਏ। ਤੇ ਤੁਸੀਂ ਦੇਖ ਰਹੇ ਹੋਗੇ ਜਿਹੜਾ ਆਹ ਸਾਹਮਣੇ ਉੱਪਰ ਹਾਈਵੇ ਚੜ੍ਹ ਜਾਂਦਾ ਗਾ, ਇਹ ਰਾਜਪੁਰਾ, ਜੀਰਕਪੁਰ, ਚੰਡੀਗੜ੍ਹ ਨੂੰ ਲੰਘ ਜਾਂਦਾ ਗਾ ਇਹ। ਤੇ ਆਹ ਉੱਪਰ ਚੰਡੀਗੜ੍ਹ ਨੂੰ ਲੰਘ ਜਾਂਦਾ ਬਾਈਪਾਸ। ਤੇ ਆਪਾਂ ਹੁਣ ਥੱਲੇ ਜਾਵਾਂਗੇ। ਥੱਲੇ ਹੁਣ ਆਪਾਂ ਸਿੱਧਾ ਪਟਿਆਲੇ ਨੂੰ ਲੰਘਾਂਗੇ ਪੁਲ ਦੇ ਥੱਲੇ ਹੋ ਕੇ, ਪੁਲ ਦੇ ਨਾਲ ਨਾਲੋਂ ਆਪਾਂ ਹੁਣ ਸਿੱਧਾ ਪਟਿਆਲੇ ਨੂੰ ਜਾਵਾਂਗੇ। ਅੱਗੇ ਆ ਗਈ ਭਾਖੜਾ ਨਹਿਰ, ਪਟਿਆਲੇ ਵਾਲੀ ਜਿਹਨੂੰ ਆਪਾਂ ਕਹਿੰਦੇ ਹੈਗੇ, ਭਾਖੜਾ ਨਹਿਰ ਆ ਗਈ ਅੱਗੇ। ਤੇ ਪਸਿਆਣੇ ਆ ਇਹ, ਦੇਖੋ, ਆਹ ਉਰੇ ਪੈਂਦੀ ਹੈ ਝਾਲ।
ਤੇ ਚਲੋ ਹੁਣ ਆਪਾਂ ਚੱਲਦੇ ਆਂਗੇ। ਸਾਹਮਣੇ ਲਿਖਿਆ ਹੋਇਆ ਹੈਗਾ ਆਪਣੇ ਕਰਕੇ ਜੀ ਆਇਆਂ ਨੂੰ, ਸਾਹਮਣੇ ਬੋਰਡ ਲੱਗਿਆ ਹੋਇਆ ਹੈਗਾ। ਮੈਨੂੰ ਲੱਗਦਾ ਉਹ ਸਾਨੂੰ ਇਹ ਕਹਿ ਰਹੇ ਨੇ ਜੀ ਆਇਆਂ ਨੂੰ, ਕਿਉਂਕਿ ਅਸੀਂ ਜਾ ਰਹੇ ਹਾਂਗੇ ਹੁਣ ਪਟਿਆਲੇ ਕਨੀ ਨੂੰ।
ਕਿ ਚੌਂਕੀ ਨੇੜੇ
ਸਾਹਮਣੇ ਹੋਰ। ਤੇ ਆਹ ਦੇਖੋ, ਇਹ ਸਭ ਸਿਰਫ ਸਾਡੇ ਵਾਸਤੇ ਲਿਖਿਆ ਹੋਇਆ ਜੀ ਆਇਆਂ ਨੂੰ, ਆਹ ਦੇਖੋ ਲਿਖਿਆ ਹੋਇਆ।
ਹੋਰ ਨੂੰ ਕਿਸੇ ਨੂੰ ਕਹਿੰਦੇ
ਹੋਰ ਨਹੀਂ ਕਿਸੇ ਨੂੰ ਕਹਿੰਦੇ ਹੈਗੇ, ਸਾਨੂੰ ਕਿਹਾ ਉਹਨਾਂ ਨੇ। ਤੇ ਚਲੋ ਅੱਗੇ ਮਿਲਟਰੀ ਏਰੀਆ ਹੈਗਾ, ਚੱਲਦੇ ਆਂਗੇ। ਹੁਣ ਆ ਗਏ ਜੀ ਅਸੀਂ ਰਜਿੰਦਰਾ ਹਸਪਤਾਲ ਆ, ਬੜਾ ਮਸ਼ਹੂਰ ਹੈ ਇਹ ਪੰਜਾਬ ਦਾ। ਇਹ ਸਾਡੇ ਪਟਿਆਲੇ ਦੇ ਵਿੱਚ ਹੈਗਾ ਇਹ ਰਜਿੰਦਰਾ ਹਸਪਤਾਲ ਜਿਹੜਾ ਤੁਸੀਂ ਦੇਖ ਰਹੇ ਹੋਗੇ ਹੁਣ। ਆਹ ਦੇਖੋ ਕਿ ਇਹ ਵੀ ਕਿੰਨੀਆਂ ਬਾਹਰੇ ਐਂਬੂਲੈਂਸਾਂ ਖੜੀਆਂ ਨੇਗੀਆਂ।
ਇਹ ਸਾਰੇ ਖੜਨ ਵਾਲੇ ਹੀ ਨੇ,
ਇਹ ਸਾਰੀਆਂ ਦੂਜੇ ਲੋਟ ਵਾਲੀਆਂ ਹੀ ਨੇ, ਲਿਜਾਣ ਵਾਲੀਆਂ। ਭਾਈ ਕਾਹਨੂੰ ਰੱਬ ਕਿਸੇ ਨੂੰ ਬਿਮਾਰ ਠਮਾਰ ਕਰੇ। ਆਹ ਹਸਪਤਾਲ ਆ ਇੱਧਰ,
ਇਹਨੂੰ ਹਸਪੀਟਲ ਕਹਿੰਦੇ ਨੇ ਆਖਰੀ ਰਾਸਤਾ।
ਆਖਰੀ ਰਾਸਤਾ। ਚਲੋ ਚੱਲੀਏ ਫਿਰ ਆਪਾਂ ਹੁਣ। ਇੱਕ ਨਾ ਜਦੋਂ ਆਪਾਂ ਨਾਭੇ ਤੋਂ ਆਉਂਦੇ ਆ ਨਾ, ਤਾਂ ਨਾਭੇ ਦੇ ਲਵੀ ਲਾ ਲਓ, ਨਾਲ ਹੀ ਨਾਭੇ ਦੇ ਪੁਲ ਚੜ੍ਹਨ ਤੋਂ ਪਹਿਲਾਂ ਜਦੋਂ ਆਪਾਂ ਭਵਾਨੀਗੜ੍ਹ ਤੋਂ ਨਾਭੇ ਨੂੰ ਜਾਂਦੇ ਹਾਂ ਨਾ, ਤੇ ਉੱਥੇ ਨਾ ਇੱਕ ਸਿਸਟਮ ਆ, ਜਗ੍ਹਾ ਕਾਫੀ ਖਾਲੀ ਪਈ ਹੈਗੀ, ਬੰਦ ਪਈ ਹੈਗੀ ਜਗ੍ਹਾ ਉਹ। ਉਹਦਾ ਕੋਈ ਵਾਲੀ ਵਾਰਸ ਨਹੀਂ, ਨਾ ਕੋਈ ਇਹਦੇ ਕਨੀ ਧਿਆਨ ਕਰ ਰਿਹਾ ਹੈਗਾ, ਕੋਈ ਉਹ ਨਹੀਂ, ਇੱਦਾਂ ਹੀ ਪਈ ਆ। ਚਾਹੇ ਇੱਥੇ ਕੋਈ ਨਸ਼ਾ ਕਰੀ ਜਾਵੇ, ਜੋ ਮਰਜ਼ੀ ਕਰੀ ਜਾਵੇ, ਹੈ ਨਾ, ਕਿਸੇ ਨੂੰ ਕੋਈ ਫਰਕ ਨਹੀਂ ਪੈਂਦਾ ਹੈਗਾ ਇੱਥੇ, ਕਿਉਂਕਿ ਇੱਥੇ ਤਾਂ ਕੋਈ ਆਉਂਦਾ ਹੀ ਨਹੀਂਗਾ, ਨਾ ਕੋਈ ਦਿਨ 'ਚ ਆਉਂਦਾ, ਨਾ ਕੋਈ ਇੱਥੇ ਰਾਤ ਨੂੰ ਦਿਖਦਾ ਹੈਗਾ। ਜਦੋਂ ਵੀ ਇੱਥੇ ਆਉਂਦੇ ਹਾਂ, ਸਾਰਾ ਖਾਲੀ ਹੋ ਪਿਆ ਹੁੰਦਾ ਹੈਗਾ। ਪਤਾ ਨਹੀਂ ਸਰਕਾਰ ਵੀ ਸੁੱਤੀ ਪਈ ਆ, ਪਤਾ ਨਹੀਂ ਕੀ ਚੱਕਰ ਆ ਕੀ ਨਹੀਂ। ਵਧੀਆ ਇੱਥੇ ਸਿਸਟਮ ਬਣਿਆ ਹੋਇਆ ਹੈਗਾ, ਕਮਰੇ ਵਧੀਆ ਬਣੇ ਹੋਏ ਨੇਗੇ। ਅਸੀਂ ਵੀ ਬਸ ਪਟਿਆਲੇ ਤੋਂ ਆ ਗਏ ਤੇ ਪਹਿਲਾਂ ਪਟਿਆਲੇ ਗਏ, ਕੰਮ ਸੀ ਉੱਥੋਂ ਥੋੜ੍ਹਾ ਜਿਹਾ, ਤੇ ਇੱਧਰ ਨੂੰ ਗੱਡੀ ਨਾਭੇ ਕਣੀ ਨੂੰ ਕੱਢ ਲਈ। ਮੈਂ ਤੁਹਾਨੂੰ ਇਹ ਚੀਜ਼ ਜ਼ਰੂਰ ਦਿਖਾਉਣਾ ਗਾ ਮੈਂ। ਤੇ ਚਲੋ ਦੇਖੋ, ਆਹ ਦੇਖੋ, ਮੈਂ ਨਾ ਤੁਹਾਡੇ ਧਿਆਨ ਦੇ ਵਿੱਚ ਸਿਰਫ ਇੱਕ ਇਹੀ ਚੀਜ਼ ਲੈ ਕੇ ਆਉਣੀ ਆ। ਆਹ ਸਰਕਾਰੀ ਇਮਾਰਤਾਂ ਨੇ, ਪਤਾ ਨਹੀਂ ਤਾਂ ਰੱਬ ਜਾਣੇ ਕੀ ਸਿਸਟਮ ਆ ਗਿਆ ਇਹ ਕੀ ਨਹੀਂ, ਇਹਦਾ ਕੋਈ ਵਾਲੀ ਵਾਰਸ ਵੀ ਨਹੀਂ ਮੈਨੂੰ ਤਾਂ ਲੱਗਦਾ ਹੈਗਾ। ਇਹ ਕਾਫੀ ਜਗ੍ਹਾ ਹੈਗੀ, ਮਨ ਕਰੇ ਇਹ 2-2.5 ਕਿੱਲੇ ਹੋਊ ਜਗ੍ਹਾ ਇਹ। ਆਹ ਦੇਖੋ, 2-2.5 ਕਿੱਲੇ ਜਗ੍ਹਾ ਹੈਗੀ ਇਹ। ਇਹ ਬਿਲਕੁਲ ਖੰਡਰ ਬਣੀ ਪਈ ਆ, ਇਹਦਾ ਕੋਈ ਵਾਲੀ ਵਾਰਸ ਨਹੀਂ, ਕੋਈ ਕੁਛ ਨਹੀਂ ਗਾ, ਹੈ ਨਾ। ਇਹਦੇ ਨਾਲ ਤਾਂ ਸਰਕਾਰ ਆ ਜਿਹੜੀ ਉਹ ਗਰੀਬਾਂ ਨੂੰ ਇਹ 5-5 ਮਰਲੇ ਕੱਟ ਕੇ ਦੇ ਦੇ ਇੱਥੇ। ਜਿਹੜਾ ਕੋਈ ਵਿਚਾਰਾ ਲੋੜਵੰਦ ਆ ਉਹਦੇ ਕੋਲ ਤਾਂ ਜਗ੍ਹਾ ਨਹੀਂ ਹੈਗੀ। ਇਹ ਇੱਥੇ ਇਹਨਾਂ ਨੇ ਫਾਲਤੂ ਸਿੱਟ ਰੱਖੀ ਹੈਗੀ। ਮੈਨੂੰ ਲੱਗਦਾ ਜਿੱਦੇ ਦਾ ਇਹਨੂੰ ਮੈਂ ਦੇਖ ਰਿਹਾ ਹੈਗਾ, ਇਹ ਇਦਾਂ ਹੀ ਹੋਈ ਪਈ ਹੈਗੀ, ਤੁਸੀਂ ਦੇਖ ਸਕਦੇ ਹੋ ਸਾਰੀ। ਸਰਕਾਰ ਨੂੰ ਚਾਹੀਦਾ ਹੈਗਾ ਵੀ ਇਹ ਭਾਈ ਨਾ ਕਿਸੇ ਲੋੜਵੰਦ ਆ, ਜਿਹਨੂੰ ਲੋੜ ਆ ਜਗ੍ਹਾ ਦੀ, ਉਹਨੂੰ ਜਗ੍ਹਾ ਦੇ ਦੇ ਇਹ, ਕਿਉਂਕਿ ਫਾਲਤੂ ਜਗ੍ਹਾ ਪਈ ਹੈਗੀ ਕਾਫੀ। ਤੇ ਸਾਰੀ ਜਗ੍ਹਾ ਵੀ ਇਹ ਖੰਡਰ ਬਣੀ ਪਈ ਹੈਗੀ, ਬਿਲਕੁਲ ਖੰਡਰ ਬਣੀ ਪਈ ਹੈ ਜਗ੍ਹਾ ਇਹ ਸਾਰੀ, ਕੋਈ ਇਹਦਾ ਵਾਲੀ ਵਾਰਸ ਨਹੀਂ ਆ। ਦੇਖੋ ਕੱਖ ਕਿੱਡੇ ਕਿੱਡੇ ਹੈਗੇ ਨੇ ਉਰੇ ਖੜੇ ਨੇ, ਕਿੱਡਾ ਕਿੱਡਾ ਘਾਹ ਖੜਿਆ ਹੈਗਾ। ਮਨ ਕਰਿਆ ਨਹੀਂ ਪਤਾ ਨਸ਼ੇੜੀ ਵੀ ਨਸ਼ਾ ਕਰਦੇ ਹੋਣ ਇੱਥੇ ਆ ਕੇ, ਕੋਈ ਕਹਿ ਨਹੀਂ ਸਕਦੇ ਕੁਛ। ਤੇ ਬਾਕੀ ਜੇ ਆਪਾਂ ਗੱਲ ਕਰੀਏ, ਬਹੁਤ ਸਿਸਟਮ ਸਾਰਾ ਇਦਾਂ ਹੀ ਪਿਆ ਹੈਗਾ। ਆਹ ਦਰਵਾਜ਼ੇ ਜੋੜੀਆਂ ਸਾਰੇ ਨਵੇਂ ਲੱਗੇ ਹੋਏ ਨੇਗੇ ਇਹਨੂੰ।
ਤੁਹਾਨੂੰ ਰੂਮ ਦਿਖਾਉਣਾ ਇਹਦੇ ਮੈਂ। ਦੇਖੋ, ਅੰਦਰੋਂ ਰੂਮ ਵਧੀਆ ਨੇਗੇ, ਰੂਮ ਨਹੀਂ ਮਾੜੇ। ਆ ਦੇਖੋ ਦਰਵਾਜ਼ੇ, ਫਰਨੀਚਰ ਸਾਰਾ। ਆ ਦੇਖੋ, ਵਧੀਆ ਇੱਥੇ ਸਾਰਾ ਸਿਸਟਮ ਪਿਆ ਹੈਗਾ, ਪਰ ਗੱਲ ਤਾਂ ਐ ਵੀ ਕੋਈ ਗੌਰ ਨਹੀਂ ਕਰਦਾ ਇਹਦੀ। ਬਿਨਾਂ ਗੌਰ ਤੋਂ ਚੀਜ਼ ਇਹ ਖਰਾਬ ਹੋਈ ਜਾਂਦੀ ਹੈ। ਬਾਕੀ ਸਰਕਾਰ ਨੂੰ ਵੀ ਚਾਹੀਦਾ ਗਾ, ਜਾਂ ਕੋਈ ਮੇਰਾ ਵੀਰ ਕੋਈ ਮੋਹਤਬਰ ਬੰਦਾ ਹਨਾ ਦੇਖ ਰਿਹਾ ਹੈਗਾ ਇਹ ਵੀਡੀਓ, ਤਾਂ ਚਾਹੀਦਾ ਵੀ ਇਹਦਾ ਕੋਈ ਸਿਸਟਮ ਹੋਵੇ ਹਨਾ, ਇਹਦਾ ਕੋਈ ਸਿਸਟਮ ਕਰਕੇ ਦੇਵੇ ਅਗਲਾ ਤਾਂ ਵਧੀਆ ਹੈਗਾ। ਜਾਂ ਤਾਂ ਇਹਨੂੰ ਕਿਸੇ ਕੰਮ ਦੇ ਵਿੱਚ ਲਿਆ ਜਾਵੇ ਜਗ੍ਹਾ ਨੂੰ। ਇਹ ਜਗ੍ਹਾ ਕਿਸੇ ਕੰਮ ਦੇ ਵਿੱਚ ਵੀ ਨਹੀਂ ਹੈਗੀ ਵੀ ਚਲੋ ਜਗ੍ਹਾ ਕਿਸੇ ਕੰਮ ਦੇ ਵਿੱਚ ਆ ਜੇ। ਇਹ ਸਾਰੀ ਜਗ੍ਹਾ ਜਿੰਨੀ ਵੀ ਹੈਗੀ ਹੈ, ਕਿਸੇ ਕੰਮ ਦੇ ਵਿੱਚ ਨਹੀਂ ਹੈਗੀ ਇਹ। ਜਿਹੜਾ ਕੋਈ ਗਰੀਬ ਬੰਦਾ ਜਿਹਦੇ ਕੋਲ ਨਹੀਂ ਜਗ੍ਹਾ ਹੈਗੀ ਆ, 2-2.5 ਕਿੱਲੇ ਜਗ੍ਹਾ ਪਈ ਆ ਜਿਹੜੀ, ਇਹ ਉਹਨਾਂ ਨੂੰ ਵਿਚਾਰਿਆਂ ਨੂੰ ਦੇ ਦੇਣ, ਨਾਲੇ ਉਹਨਾਂ ਦਾ ਸਰ ਜੇ। ਇੱਥੇ ਵੀ ਤਾਂ ਪਈ ਇਹ ਬੇਕਾਰ ਹੋ ਰਹੀ ਹੈ ਨਾ, ਇੱਥੇ ਤਾਂ ਕੋਈ ਕੰਮ ਹੈ ਨਹੀਂ ਗਾ ਇਹਦਾ, ਇੱਥੇ ਵੀ ਸਾਰੀ ਬੇਕਾਰ ਹੋ ਰਹੀ ਹੈਗੀ। ਇੱਕ ਜਦੋਂ ਆਪਾਂ ਜਾਂਦੇ ਆਂਗੇ ਇੱਧਰ ਭਵਾਨੀਗੜ੍ਹ ਨੂੰ, ਤੁਹਾਨੂੰ ਦਿਖਾਉਂਦੇ ਆਂਗੇ ਜਗ੍ਹਾ ਉਹ, ਤੇ ਉੱਥੇ ਵੀ ਜਿਹੜਾ ਹੈਗਾ ਸਿਸਟਮ ਉਹ ਵੀ ਸਾਰਾ ਬੇਕਾਰ ਹੋਇਆ ਪਿਆ ਹੈਗਾ। ਉਹ ਪੁਲ ਦੇ ਥੱਲੇ ਉਹਦੀ ਨਹੀਂ ਕੋਈ ਗੌਰ ਕਰ ਰਿਹਾ। ਆਜੋ ਤੁਹਾਨੂੰ ਦਿਖਾਉਂਦੇ ਆਂਗੇ, ਉਧਰ ਨੂੰ ਚੱਲਦੇ ਆਂ ਭਵਾਨੀਗੜ੍ਹ ਨੂੰ। ਅਸੀਂ ਨਾ ਭਵਾਨੀਗੜ੍ਹ ਕੈਂਚੀਆਂ 'ਚ ਪਹੁੰਚ ਗਏ। ਇੱਥੇ ਨਾ ਪੁਲ ਦੇ ਥੱਲੇ ਬਹੁਤ ਭੈੜਾ ਹਾਲ ਹੋਇਆ ਹੋਇਆ, ਤੁਹਾਨੂੰ ਦਿਖਾਉਂਦੇ ਆਂਗੇ। ਇੰਨਾ ਮਾੜਾ ਹਾਲ ਆ ਨਾ ਪੁਲ ਦੇ ਥੱਲੇ, ਤੁਹਾਨੂੰ ਦਿਖਾਉਂਦੇ ਆਂਗੇ। ਇਹਦੇ ਥੱਲੇ ਕੋਈ ਨਹੀਂ, ਜਦੋਂ ਮੀਂਹ ਆ ਜਾਂਦਾ ਉਦੋਂ ਇੰਨਾ ਭੈੜਾ ਹਾਲ ਹੈਗਾ, ਬਹੁਤ ਜ਼ਿਆਦਾ ਬੁਰਾ ਹਾਲ ਆ। ਤੁਹਾਨੂੰ ਦਿਖਾਉਣਾ ਮੈਂ। ਆਹ ਸਾਹਮਣੇ ਨਾ ਪੁਲ ਹੈਗਾ ਜਿਹੜਾ ਕਿ ਨਾਭਾ ਕੈਂਚੀਆਂ ਵੱਜਦੀਆਂ ਨੇਗੀਆਂ ਇਹ ਭਵਾਨੀਗੜ੍ਹ ਤੋਂ। ਆਹ ਪੁਲ ਹੈਗਾ, ਇਹਦੇ ਥੱਲੇ ਦੇਖਿਓ ਵੀ ਕਿੰਨਾ ਕੁ ਭੈੜਾ ਹਾਲ ਹੈਗਾ ਹੋਇਆ ਹੋਇਆ, ਪਾਣੀ ਖੜ ਜਾਂਦਾ, ਬੁਰਾ ਹਾਲ ਹੋ ਜਾਂਦਾ ਹੈਗਾ। ਦੇਖੋ ਆਹ ਕਿੰਨਾ ਭੈੜਾ ਹਾਲ ਹੈਗਾ। ਆਹ ਦੇਖੋ, ਜਿੰਨਾ ਭੈੜਾ ਹਾਲ ਇੱਥੇ ਮੈਨੂੰ ਲੱਗਦਾ ਕਿਤੇ ਨਹੀਂ ਹੋਣਾ।
ਗਾਰਾ ਕਰਿਆ ਹੋਇਆ ਮਿਸਤਰੀ।
ਸਾਰੇ ਗਾਰਾ ਕਰਿਆ ਪਿਆ ਹੈਗਾ। ਆਹ ਦੇਖੋ ਬੱਸਾਂ, ਇੰਨੀਆਂ ਭੈੜਾ ਹਾਲ ਹੋ ਜਾਂਦਾ ਨਾ ਇੱਥੇ, ਇਹਦੀ ਵੀ ਕੋਈ ਸੁਣਵਾਈ ਨਹੀਂ ਹੋ ਰਹੀ ਕਿਸੇ ਤਰ੍ਹਾਂ ਦੀ।